ਪਹਿਲੀ ਜਮਾਤ ਦੇ ਪਿਆਰੇ ਪਿਆਰੇ ਬੱਚਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ ਪਿਆਰੇ ਬੱਚਿਓ, ਅੱਜ ਅਸੀਂ ਮਿਲਾਨ ਕਰਨ ਦਾ ਅਭਿਆਸ ਕਰਨਾ ਸਿੱਖਾਂਗੇ। ਹਾਂਜੀ ਪਿਆਰੇ ਬੱਚਿਓ, ਸ਼ੁਰੂ ਕਰਦੇ ਹਾਂ। ਸਾਡੇ ਕੋਲ ਇੱਕ ਪਾਸੇ ਤਸਵੀਰਾਂ ਦਿੱਤੀਆਂ ਹੋਈਆਂ ਹਨ, ਦੂਸਰੇ ਪਾਸੇ ਵਰਣਮਾਲਾ ਦੇ ਅੱਖਰ ਲਿਖੇ ਗਏ ਹਨ। ਤਾਂ ਅਸੀਂ ਦੇਖਣਾ ਹੈ ਕਿ ਇਸ ਅੱਖਰ ਤੋਂ ਕਿਹੜਾ ਸ਼ਬਦ ਬਣਦਾ ਹੈ। ਠੀਕ ਹੈ ਪਿਆਰੇ ਬੱਚਿਓ, ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਪਿਆਰੇ ਬੱਚਿਓ, ਸਾਡੇ ਕੋਲ ਤੱਤਾ ਅੱਖਰ ਦਿੱਤਾ ਹੋਇਆ ਹੈ। ਤੱਤਾ ਤੋਂ ਅਸੀਂ ਤਸਵੀਰ ਨੂੰ ਮਿਲਾਨ ਕਰਾਂਗੇ ਤਿਤਲੀ ਨਾਲ। ਥੱਥਾ ਥਾਲੀ, ਦੱਦਾ ਦੀਵਾ, ਧੱਦਾ ਧਾਗਾ, ਨੰਨਾ ਨਾਸ਼ਪਤੀ। ਹਾਂਜੀ ਪਿਆਰੇ ਬੱਚਿਓ, ਅੱਗੇ ਚੱਲਦੇ ਹਾਂ। ਹੁਣ ਅਸੀਂ ਅੱਖਰਾਂ ਦਾ ਅੱਖਰਾਂ ਨਾਲ ਮਿਲਾਨ ਕਰਾਂਗੇ। ਤੱਤਾ ਤੱਤਾ, ਥੱਥਾ ਥੱਥਾ, ਦੱਦਾ ਦੱਦਾ, ਧੱਦਾ ਧੱਦਾ, ਨੰਨਾ ਨੰਨਾ। ਹਾਂਜੀ ਪਿਆਰੇ ਬੱਚਿਓ, ਅਸੀਂ ਅੱਖਰਾਂ ਦਾ ਤਸਵੀਰਾਂ ਨਾਲ ਤੇ ਅੱਖਰਾਂ ਦਾ ਅੱਖਰਾਂ ਨਾਲ ਮਿਲਾਨ ਕਰਨਾ ਸਿੱਖ ਚੁੱਕੇ ਹਾਂ। ਪਿਆਰੇ ਬੱਚਿਓ, ਤੁਸੀਂ ਇਸ ਸਾਰੇ ਕੰਮ ਦੀ ਚੰਗੀ ਤਰ੍ਹਾਂ ਦੁਹਰਾਈ ਕਰਨੀ ਹੈ ਔਰ ਇਸ ਨੂੰ ਯਾਦ ਕਰਨਾ ਹੈ। ਧੰਨਵਾਦ ਪਿਆਰੇ ਬੱਚਿਓ।